ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Fact ਉੱਤੇ। ਸੋ ਗੱਲਬਾਤ ਕਰ ਰਹੇ ਹਾਂ ਦੋਸਤੋ ਆਪਾਂ ਸਿੱਖ ਹੋਮਲੈਂਡ ਪੈਪਸੂ ਦੇ ਬਾਰੇ, ਕਿੱਦਾਂ ਬਣੀ ਤੇ ਕਿੱਦਾਂ ਇਹ ਖਤਮ ਹੋਈ, ਔਰ ਇਹ ਤੇ ਚੌਥਾ ਭਾਗ ਹੈ ਅੱਜ ਜਿਹੜਾ ਤੁਹਾਡੇ ਰੂਬਰੂ ਕਰਨਾ। ਜਿਨ੍ਹਾਂ ਵੀਰਾਂ ਨੇ ਪਿਛਲੇ ਭਾਗ ਨਹੀਂ ਸੁਣੇ, ਉਹ ਲੜੀ ਜੋੜਨ ਲਈ ਪਿਛਲੇ ਭਾਗ ਸੁਣ ਸਕਦੇ ਨੇ। ਹੁਣ ਅੱਗੇ ਦੱਸਦੇ ਹਾਂ ਕੀ ਚੱਕਰਬਾਜੀ ਪਈ ਸਿੱਖ ਹੋਮਲੈਂਡ ਦੇ ਵਿੱਚ। ਤਾਂ ਦੋਸਤੋ, ਤੀਜੇ ਨੰਬਰ ਉੱਤੇ ਮਾਸਟਰ ਤਾਰਾ ਸਿੰਘ ਦਾ ਰਿਆਸਤੀ ਅਕਾਲੀ ਦਲ ਸੀ, ਜਿਹੜਾ ਕਿ ਜਥੇਦਾਰ ਪ੍ਰੀਤਮ ਸਿੰਘ ਗੁੱਜਰਾਂ ਦੀ ਅਗਵਾਈ ਹੇਠ ਬਣਿਆ ਹੋਇਆ ਸੀ। ਮਾਸਟਰ ਤਾਰਾ ਸਿੰਘ ਦਾ ਬਾਬਾ ਆਦਮ ਹੀ ਨਿਰਾਲਾ ਸੀ। ਇੱਕ ਪਾਸੇ ਤਾਂ ਇਹ ਕਾਂਗਰਸੀ ਹਕੂਮਤ ਦੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਦੇ ਪਿੱਛੇ ਪਿਆ ਹੋਇਆ ਸੀ ਕਿ ਇਹਨਾਂ ਨੇ ਸਿੱਖ ਕੌਮ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ ਸਨ, ਪਰ ਦੂਜੇ ਪਾਸੇ ਇਹ ਭਲਾ ਮਾਨਸ ਪੈਪਸੂ ਬਣਾਏ ਜਾਣ ਦੇ ਵੀ ਵਿਰੁੱਧ ਸੀ। ਇਹਨੇ ਮਹਾਰਾਜਾ ਯਾਦਵਿੰਦਰ ਸਿੰਘ ਖਿਲਾਫ ਵੀ ਮੁਹਿੰਮ ਛੇੜੀ ਹੋਈ ਸੀ ਅਤੇ ਉਸ ਦੀ ਅਗਵਾਈ ਹੇਠ ਪੈਪਸੂ ਨੂੰ ਬਣਾਉਣ ਤੋਂ ਰੋਕਣ ਲਈ ਵੀ ਮੁਹਿੰਮ ਛੇੜੀ ਬੈਠਾ ਸੀ। ਇਹਨੇ ਪ੍ਰੀਤਮ ਸਿੰਘ ਗੁੱਜਰਾਂ ਨੂੰ ਪੈਪਸੂ ਦੀ ਵਿਰੋਧਤਾ ਕਰਨ ਲਈ ਪੂਰੀ ਮਦਦ ਦਿੱਤੀ ਹੋਈ ਸੀ। ਬ੍ਰਿਜ ਭਾਨ ਵਰਗੇ ਪਰਜਾ ਮੰਡਲੀਏ ਕਹਿ ਰਹੇ ਸਨ ਕਿ ਆਜ਼ਾਦ ਭਾਰਤ ਧਰਮ ਨਿਰਪੱਖ ਦੇਸ਼ ਹੈ, ਇਸ ਲਈ ਇਸ ਦੇਸ਼ ਅੰਦਰ ਸਿੱਖ ਸਟੇਟ ਕਿਵੇਂ ਬਣ ਸਕਦੀ ਹੈ। ਦੂਜੇ ਪਾਸੇ ਪ੍ਰੀਤਮ ਸਿੰਘ ਗੁੱਜਰਾਂ ਕਿਤਾਬਚੇ ਛਪਵਾ ਛਪਵਾ ਕੇ ਕਹਿ ਰਿਹਾ ਸੀ ਕਿ ਪੈਪਸੂ ਵੀ ਅਸਲ ਦੇ ਵਿੱਚ ਪਟੇਲਾਂ ਅਤੇ ਮੈਨਨਾਂ ਦੀ ਹਿੰਦੂ ਸਟੇਟ ਹੀ ਹੋਵੇਗੀ। ਪਰ ਪੈਪਸੂ ਦੇ ਸਿੱਖਾਂ ਦੇ ਵਿੱਚ ਮਾਸਟਰ ਤਾਰਾ ਸਿੰਘ ਦੀ ਕੋਈ ਬਹੁਤੀ ਪੁੱਛ ਪ੍ਰਤੀਤ ਨਹੀਂ ਸੀ। ਅਸਲ ਵਿੱਚ ਮਾਸਟਰ ਤਾਰਾ ਸਿੰਘ ਸਾਰੀ ਉਮਰ ਹੀ ਮਾਲਵੇ ਦੇ ਸੱਭਿਆਚਾਰ ਨੂੰ ਸਮਝ ਨਹੀਂ ਸਕਿਆ ਸੀ। ਪਹਿਲਾਂ ਉਸਨੇ ਪਟਿਆਲਾ ਸਟੇਟ ਵਿੱਚ ਰਿਆਸਤੀ ਅਕਾਲੀ ਦਲ ਬਣਾਇਆ ਹੋਇਆ ਸੀ। ਮਾਲਵੇ ਵਿੱਚ ਮਾਸਟਰ ਤਾਰਾ ਸਿੰਘ ਦਾ ਕੱਟੜ ਵਿਰੋਧੀ ਗਿਆਨੀ ਸ਼ੇਰ ਸਿੰਘ ਸੀ। ਗਿਆਨੀ ਸ਼ੇਰ ਸਿੰਘ ਨੇ ਆਪਣੇ ਜਿਉਂਦੇ ਜੀ ਮਾਸਟਰ ਤਾਰਾ ਸਿੰਘ ਦੇ ਪੈਰ ਨਹੀਂ ਲੱਗਣ ਦਿੱਤੇ ਸਨ। ਪ੍ਰੀਤਮ ਸਿੰਘ ਗੁੱਜਰਾਂ ਬੇਸ਼ੱਕ ਬੜਾ ਧੜੱਲੇਦਾਰ ਮਲਵਈ ਜਥੇਦਾਰ ਸੀ, ਜੇਕਰ ਉਹ ਮਾਸਟਰ ਤੋਂ ਅਲੱਗ ਹੋ ਕੇ ਅਕਾਲੀ ਦਲ ਦੀ ਅਗਵਾਈ ਕਰਦਾ ਤਾਂ ਉਹਨੇ ਪੈਪਸੂ ਦੇ ਸਮੁੱਚੇ ਸਿੱਖ ਜਗਤ ਦਾ ਨੇਤਾ ਬਣ ਜਾਣਾ ਸੀ। ਪਰ ਮਾਸਟਰ ਦੀ ਡਾਵਾਂਡੋਲ ਸਿਆਸਤ ਨੇ ਪ੍ਰੀਤਮ ਸਿੰਘ ਗੁੱਜਰਾਂ ਨੂੰ ਉੱਭਰਨ ਨਹੀਂ ਦਿੱਤਾ। ਇਸ ਰਿਆਸਤੀ ਅਕਾਲੀ ਦਲ ਨੇ ਪੈਪਸੂ ਦੇ ਰਾਹ 'ਚ ਆਨੀ ਬਹਾਨੀ ਰੋੜੇ ਸੁੱਟੇ ਸੀ। ਇਹਨਾਂ ਉਕਤ ਤਿੰਨ ਪਾਰਟੀਆਂ ਤੋਂ ਇਲਾਵਾ ਕੁਝ ਕੁ ਕਾਮਰੇਡ ਵੀ ਸਨ, ਜਿਨ੍ਹਾਂ ਦੀ ਇਕੱਲਿਆਂ ਦੀ ਤਾਕਤ ਤਾਂ ਕੁਝ ਵੀ ਨਹੀਂ ਸੀ, ਪਰ ਹੋਰਾਂ ਪਾਰਟੀਆਂ ਨਾਲ ਮਿਲ ਕੇ ਇਹ ਆਪਣੀ ਹੋਂਦ ਬਣਾ ਕੇ ਜ਼ਰੂਰ ਚੱਲ ਰਹੇ ਸਨ। ਇਹ ਲੋਕ ਮਹਾਰਾਜਿਆਂ ਦੇ ਅਤੇ ਜਾਗੀਰਦਾਰਾਂ ਦੇ ਕੱਟੜ ਵਿਰੋਧੀ ਸਨ। ਇਹਨਾਂ ਨੇ ਜਾਗੀਰਦਾਰਾਂ ਦੀਆਂ ਜਗੀਰਾਂ ਵਿੱਚ ਕੰਮ ਕਰਦੇ ਆ ਰਹੇ ਮੁਜ਼ਾਰਿਆਂ ਨੂੰ ਜ਼ਮੀਨੀ ਮਲਕੀਅਤ ਦੇਣ ਦਾ ਮੁੱਦਾ ਤਾਂ ਠੀਕ ਚੁੱਕਿਆ ਸੀ, ਪਰ ਇਹ ਲੋਕ ਹੋਰ ਸਭ ਕੁਝ ਭੁੱਲ ਭੁਲਾ ਕੇ ਸਿਰਫ ਮੁਜ਼ਾਰਿਆਂ ਦੇ ਹੱਕਾਂ ਲਈ ਹੀ ਲੜ ਰਹੇ ਸਨ। ਕਮਿਊਨਿਸਟਾਂ ਨੇ ਕਦੇ ਵੀ ਪੱਛਮੀ ਪੰਜਾਬ ਵਿੱਚੋਂ ਉੱਜੜ ਕੇ ਆਏ ਸਿੱਖ ਕਿਸਾਨਾਂ ਦੇ ਮੁੜ ਵਸੇਬੇ ਦਾ ਮੁੱਦਾ ਨਹੀਂ ਚੁੱਕਿਆ ਸੀ। ਇਹ ਮੁੱਦਾ ਉਸ ਸਮੇਂ ਦਾ ਸਭ ਤੋਂ ਪਹਿਲੀ ਤਰਜੀਹ ਵਾਲਾ ਮੁੱਦਾ ਸੀ। ਕਾਮਰੇਡ ਪੈਪਸੂ ਦੇ ਵੀ ਵਿਰੋਧੀ ਸਨ ਅਤੇ ਸਿੱਖ ਸਟੇਟ ਦੇ ਵੀ ਵਿਰੋਧੀ ਸਨ। ਜਿਵੇਂ ਕਿ ਤੁਹਾਨੂੰ ਦੱਸਿਆ ਜਾ ਚੁੱਕਿਆ ਦੋਸਤੋ ਕਿ ਇੱਕ ਸਾਂਝਾ ਮੰਤਰੀ ਮੰਡਲ ਬਣਾਉਣ ਲਈ ਸਾਰੀਆਂ ਪਾਰਟੀਆਂ ਵਿੱਚ ਸਹਿਮਤੀ ਨਾ ਹੋਣ ਕਰਕੇ ਪੰਦਰਾਂ ਜੁਲਾਈ ਨੂੰ ਨਾ ਮੁੱਖ ਮੰਤਰੀ ਨੂੰ ਸਹੁੰ ਚੁਕਾਈ ਜਾ ਸਕੀ ਸੀ ਤੇ ਨਾ ਹੀ ਮੰਤਰੀ ਮੰਡਲ ਬਣਾਇਆ ਜਾ ਸਕਿਆ ਸੀ। ਅਖੀਰ ਨੂੰ ਸਰਦਾਰ ਗਿਆਨ ਸਿੰਘ ਰਾੜੇਵਾਲਾ ਨੂੰ ਪੈਪਸੂ ਦਾ ਨਿਗਰਾਨ ਮੁੱਖ ਮੰਤਰੀ ਨਿਯੁਕਤ ਕਰ ਲਿਆ ਗਿਆ ਸੀ ਤੇ ਉਹਨਾਂ ਨੂੰ ਬਾਈ ਅਗਸਤ ਉੱਨੀ ਸੌ ਅਠਤਾਲੀ ਨੂੰ ਨਿਗਰਾਨ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁਕਾਤੀ। ਸਰਦਾਰ ਰਾੜੇਵਾਲਾ ਪਟਿਆਲਾ ਰਿਆਸਤ ਦਾ ਬਹੁਤ ਹੀ ਚੰਗਾ ਅਸਰ ਰਸੂਖ ਵਾਲਾ ਰਿਆਸਤੀ ਸਿੱਖ ਸਰਦਾਰ ਸੀ। ਸਿੱਖ ਜਗਤ ਵਿੱਚ ਉਹਦਾ ਬੜਾ ਸਤਿਕਾਰ ਸੀ। ਉਹ ਪੜ੍ਹੇ ਲਿਖੇ ਤੇ ਤਜਰਬੇਕਾਰ ਅਧਿਕਾਰੀ ਸਨ। ਰਿਸ਼ਤੇ ਵਜੋਂ ਉਹ ਮਹਾਰਾਜਾ ਯਾਦਵਿੰਦਰ ਸਿੰਘ ਦੇ ਮਾਮਾ ਜੀ ਲੱਗਦੇ ਸੀ। ਇਸ ਕਰਕੇ ਉਹ ਰਿਆਸਤ ਦੇ ਵੱਡੇ ਤੋਂ ਵੱਡੇ ਅਹੁਦੇ ਉੱਪਰ ਰਹਿ ਚੁੱਕੇ ਸਨ। ਉਹ ਬਹੁਤ ਹੀ ਮਿੱਠ ਬੋਲੜੇ, ਧੀਮੀ ਆਵਾਜ਼ ਵਿੱਚ ਗੱਲ ਕਰਨ ਵਾਲੇ ਅਤੇ ਬਹੁਤ ਹੀ ਠਰੰਮੇ ਨਾਲ ਬੋਲਣ ਵਾਲੇ ਵਿਅਕਤੀ ਸਨ। ਉਹਨਾਂ ਦੀ ਰਫ਼ਤਾਰ, ਗੁਫ਼ਤਾਰ ਅਤੇ ਦਸਤਾਰ ਵਿੱਚੋਂ ਸਰਦਾਰੀ ਸੱਭਿਆਚਾਰ ਡੁੱਲ ਡੁੱਲ ਪੈਂਦਾ ਸੀ। ਸਰਦਾਰ ਗਿਆਨ ਸਿੰਘ ਰਾੜੇਵਾਲਾ ਨੇ ਸਾਰੀਆਂ ਪਾਰਟੀਆਂ ਨਾਲ ਆਪ ਗੱਲਬਾਤ ਕਰਨ ਲਈ ਨਵਾਂ ਫਾਰਮੂਲਾ ਅਪਣਾ ਕੇ ਗੱਲਬਾਤ ਸ਼ੁਰੂ ਕੀਤੀ। ਨਵੇਂ ਫਾਰਮੂਲੇ ਅਨੁਸਾਰ ਪਰਜਾ ਮੰਡਲ ਦੇ ਚਾਰ ਮੰਤਰੀ ਲਏ ਜਾਣੇ ਸਨ ਅਤੇ ਅਕਾਲੀ ਦਲ ਅਤੇ ਲੋਕ ਸੇਵਕ ਸਭਾ ਦੇ ਦੋ ਦੋ ਮੰਤਰੀ ਲਏ ਜਾਣੇ ਸੀ। ਪਰ ਇਸ ਫਾਰਮੂਲੇ ਨੂੰ ਸਭ ਤੋਂ ਪਹਿਲਾਂ ਮਾਸਟਰ ਤਾਰਾ ਸਿੰਘ ਅਤੇ ਉਹਦੇ ਰਿਆਸਤੀ ਅਕਾਲੀ ਦਲ ਨੇ ਰੱਦ ਕੀਤਾ ਸੀ। ਪਰਜਾ ਮੰਡਲ ਚੁੱਪ ਸੀ, ਸਿਰਫ ਲੋਕ ਸੇਵਕ ਸਭਾ ਹੀ ਮੰਤਰੀ ਮੰਡਲ 'ਚ ਸ਼ਾਮਲ ਹੋਣ ਲਈ ਤਿਆਰ ਸੀ। ਮਾਸਟਰ ਤਾਰਾ ਸਿੰਘ ਨੇ ਪੱਚੀ ਅਗਸਤ ਉੱਨੀ ਸੌ ਅਠਤਾਲੀ ਨੂੰ ਰਿਆਸਤੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਆਪਣੀ ਪ੍ਰਧਾਨਗੀ ਦੇ ਵਿੱਚ ਕੀਤੀ ਅਤੇ ਤਿੰਨ ਫੈਸਲੇ ਕਰਦਿਆਂ ਐਲਾਨ ਕਰਤਾ ਕਿ ਕਿਉਂਕਿ ਪੈਪਸੂ ਵਿੱਚ ਸਿੱਖ ਬਹੁ ਗਿਣਤੀ ਵਿੱਚ ਹਨ ਅਤੇ ਸ਼੍ਰੋਮਣੀ ਅਕਾਲੀ ਦਲ ਸਿੱਖ ਜਗਤ ਦੀ ਨੁਮਾਇੰਦਾ ਪਾਰਟੀ ਹੈ, ਇਸ ਲਈ ਪੈਪਸੂ ਦੀ ਸਰਕਾਰ ਬਣਾਉਣ ਦਾ ਸੱਦਾ ਕੇਵਲ ਤੇ ਕੇਵਲ ਅਕਾਲੀ ਦਲ ਨੂੰ ਹੀ ਭੇਜਿਆ ਜਾਣਾ ਚਾਹੀਦਾ। ਦੂਜਾ ਫੈਸਲਾ ਸੀ ਕਿ ਜੇਕਰ ਮੁੱਲ ਖਰੀਦ ਸਿੱਖ ਅਧਿਕਾਰੀਆਂ ਨਾਲ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਅਕਾਲੀ ਦਲ ਬਹੁਤ ਸਖਤ ਕਦਮ ਚੁੱਕੇਗਾ। ਤੀਸਰਾ ਫੈਸਲਾ ਸੀ ਕਿ ਪੈਪਸੂ ਦੀ ਸਰਕਾਰ ਬਣਾਉਣ ਵਿੱਚ ਜਿਹੜੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਹਨ, ਉਹ ਮਹਾਰਾਜਾ ਯਾਦਵਿੰਦਰ ਸਿੰਘ ਦੀਆਂ ਆਪ ਹੀ ਪੈਦਾ ਕੀਤੀਆਂ ਹੋਈਆਂ ਨੇ, ਇਸ ਲਈ ਅਕਾਲੀ ਦਲ ਦੀ ਸੰਤੁਸ਼ਟੀ ਕਰਵਾਏ ਬਗੈਰ ਪੈਪਸੂ ਦੀ ਸਰਕਾਰ ਨਹੀਂ ਬਣਾਈ ਜਾ ਸਕਦੀ। ਤਾਂ ਮਾਸਟਰ ਤਾਰਾ ਸਿੰਘ ਨੇ ਮੁੱਢ ਤੋਂ ਹੀ ਪੈਪਸੂ ਦੀ ਬਣਤਰ ਦੇ ਵਿੱਚ ਆਨੀ ਬਹਾਨੀ ਅੜਿੱਕੇ ਹੀ ਖੜ੍ਹੇ ਕੀਤੇ ਸੀ, ਜਿਹੜੇ ਪੰਜਾਬ ਦੀ ਰਾਜਧਾਨੀ ਰਾਜਨੀਤੀ ਵਿੱਚੋਂ ਮਾਸਟਰ ਨੂੰ ਮੱਖਣ ਵਿੱਚੋਂ ਵਾਲ ਕੱਢਣ ਵਾਂਗ ਬਾਹਰ ਕੱਢ ਮਾਰਿਆ ਸੀ, ਉੱਥੇ ਤਾਂ ਉਹ ਕੁਝ ਵੀ ਨਹੀਂ ਸੀ ਕਰ ਸਕਿਆ। ਮਾਸਟਰ ਦੇ ਪਾਸ ਇਸ ਵੇਲੇ ਪੱਚੀ ਅਗਸਤ ਉੱਨੀ ਸੌ ਅਠਤਾਲੀ ਤੱਕ ਇੱਕ ਵੀ ਵਿਧਾਇਕ ਨਹੀਂ ਸੀ। ਸਾਰੇ ਵਿਧਾਇਕ ਉਹਨੂੰ ਛੱਡ ਕੇ ਕਾਂਗਰਸ ਵਿੱਚ ਜਾ ਚੁੱਕੇ ਸਨ। ਪਰ ਇੱਧਰ ਪੈਪਸੂ ਵਿੱਚ ਜਿੱਥੇ ਕਿ ਉਹਨੂੰ ਮੰਨਿਆ ਤੇ ਸਤਿਕਾਰਿਆ ਵੀ ਜਾਂਦਾ ਸੀ, ਉੱਥੇ ਉਹ ਮਾਹਾਂ ਦੇ ਆਟੇ ਵਾਂਗ ਆਕੜਿਆ ਫਿਰਦਾ ਸੀ। ਪੈਪਸੂ ਦੇ ਵਿੱਚ ਉਹ ਸਭ ਕੁਝ ਦਾ ਹੀ ਬਾਈਕਾਟ ਕਰ ਰਿਹਾ ਸੀ। ਅਸਲ ਵਿੱਚ ਉਹ ਪੈਪਸੂ ਦੇ ਸਿੱਖਾਂ ਦਾ ਮੁਹੰਮਦ ਅਲੀ ਜਿਨਾਹ ਬਣਨਾ ਚਾਹੁੰਦਾ ਸੀ, ਪਰ ਮਿਸਟਰ ਜਿਨਾਹ ਤੋਂ ਉਹ ਬਹੁਤ ਬੁਰੀ ਤਰ੍ਹਾਂ ਮਾਰ ਖਾ ਚੁੱਕਿਆ ਸੀ। ਉਹ ਸਿਰਫ ਇਸ ਮਾਰ ਦੀ ਬਿਸ ਹੀ ਘੋਲ ਰਿਹਾ ਸੀ।
ਸੱਤ ਸਤੰਬਰ ਉੱਨੀ ਸੌ ਅਠਤਾਲੀ ਨੂੰ ਮਾਸਟਰ ਤਾਰਾ ਸਿੰਘ ਨੇ ਰਿਆਸਤੀ ਅਕਾਲੀ ਦਲ ਦੇ ਪ੍ਰਧਾਨ ਪ੍ਰੀਤਮ ਸਿੰਘ ਗੁੱਜਰਾਂ ਨੂੰ ਕਿਹਾ ਕਿ ਉਹ ਪਟਿਆਲੇ ਵਿੱਚ ਇੱਕ ਜ਼ਬਰਦਸਤ ਸਿੱਖ ਕਾਨਫਰੰਸ ਕਰੇ। ਉੱਨੀ ਸਤੰਬਰ ਉੱਨੀ ਸੌ ਅਠਤਾਲੀ ਨੂੰ ਪਟਿਆਲੇ ਵਿੱਚ ਇਹ ਕਾਨਫਰੰਸ ਕੀਤੀ ਗਈ। ਇਸ ਵਿੱਚ ਬੋਲਦਿਆਂ ਮਾਸਟਰ ਨੇ ਅਤੇ ਗੁੱਜਰਾਂ ਨੇ ਮਹਾਰਾਜਾ ਯਾਦਵਿੰਦਰ ਸਿੰਘ ਅਤੇ ਗਿਆਨ ਸਿੰਘ ਰਾੜੇਵਾਲਾ ਖਿਲਾਫ ਖੁੱਲ੍ਹ ਕੇ ਭੜਾਸ ਕੱਢੀ। ਔਰ ਮਾਸਟਰ ਨੇ ਕਿਹਾ ਕਿ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਕਿਸ ਤਰ੍ਹਾਂ ਸਿੱਖਾਂ ਦੇ ਨੇਤਾ ਮੰਨਿਆ ਜਾ ਸਕਦਾ, ਕਿਉਂਕਿ ਉਹ ਤਾਂ ਕਾਂਗਰਸ ਦਾ ਅੱਗੇ ਕੀਤਾ ਹੋਇਆ। ਇਸੇ ਤਰ੍ਹਾਂ ਗੁੱਜਰਾਂ ਨੇ ਕਿਹਾ ਸੀ ਕਿ ਪੈਪਸੂ ਤਾਂ ਪਟੇਲਾਂ ਅਤੇ ਮੈਨਨਾਂ ਦੀ ਬਣਾਈ ਹੋਈ ਸਟੇਟ ਹੈ, ਇਸ ਕਰਕੇ ਇਸ ਤਰ੍ਹਾਂ ਦੀ ਹਿੰਦੂ ਸਟੇਟ ਨੂੰ ਸਿੱਖ ਸਟੇਟ ਕਿਸ ਤਰ੍ਹਾਂ ਕਿਹਾ ਜਾ ਸਕਦਾ। ਅਖੀਰ ਮਹਾਰਾਜਾ ਯਾਦਵਿੰਦਰ ਸਿੰਘ ਨੇ ਅਕਾਲੀਆਂ ਨੂੰ ਮਨਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਛੱਡ ਦਿੱਤੀਆਂ ਅਤੇ ਪਰਜਾ ਮੰਡਲ ਅਤੇ ਲੋਕ ਸੇਵਕ ਸਭਾ ਦੇ ਕੁਝ ਵਜ਼ੀਰ ਲੈ ਕੇ ਵੀਹ ਜਨਵਰੀ ਉੱਨੀ ਸੌ ਉਣੰਜਾ ਨੂੰ ਪੈਪਸੂ ਦੀ ਇੱਕ ਬਕਾਇਦਾ ਸਰਕਾਰ ਬਣਾ ਲਈ ਸੀ। ਮੰਤਰੀ ਮੰਡਲ ਵਿੱਚ ਜਿਹੜੇ ਸ਼ਾਮਲ ਸੀ, ਮੁੱਖ ਮੰਤਰੀ ਸਰਦਾਰ ਗਿਆਨ ਸਿੰਘ ਰਾੜੇਵਾਲਾ, ਇਹ ਵਜ਼ੀਰ ਸਨ, ਕਰਨਲ ਰਘਬੀਰ ਸਿੰਘ, ਗਿਆਨੀ ਜੈਲ ਸਿੰਘ, ਚੌਧਰੀ ਨਿਹਾਲ ਸਿੰਘ ਤਕਸ਼ਕ, ਪੰਡਿਤ ਰਾਮਨਾਥ ਮਿਸ਼ਰਾ, ਮਿਸਟਰ ਲਛਮਣ ਦਾਸ ਐਡਵੋਕੇਟ, ਸਰਦਾਰ ਅਜੀਤ ਸਿੰਘ ਰਾਮਪੁਰਾ ਫੂਲ, ਸਰਦਾਰ ਹਰਚਰਨ ਸਿੰਘ ਐਡਵੋਕੇਟ ਬਠਿੰਡਾ। ਅਕਾਲੀ ਦਲ ਤਾਂ ਪਹਿਲੋਂ ਹੀ ਸਭ ਕੁਝ ਦਾ ਬਾਈਕਾਟ ਕਰ ਚੁੱਕਿਆ ਸੀ। ਇਹ ਸਰਕਾਰ ਦੀ ਪਰਜਾ ਮੰਡਲ ਕਾਂਗਰਸ ਦੇ ਬ੍ਰਿਸ਼ਭਾਨ ਨੇ ਪੂਰੀ ਵਿਰੋਧਤਾ ਕੀਤੀ ਸੀ। ਉਹ ਵੀ ਮਾਸਟਰ ਤਾਰਾ ਸਿੰਘ ਦੀ ਦਸ ਸਤੰਬਰ ਉੱਨੀ ਸੌ ਅਠਤਾਲੀ ਦੀ ਸਿੱਖ ਕਾਨਫਰੰਸ ਵਾਂਗ ਪਟਿਆਲੇ 'ਚ ਪੈਪਸੂ ਦੇ ਹਿੰਦੂਆਂ ਨੂੰ ਹਿੰਦੂ ਕਾਨਫਰੰਸ ਕਰਨਾ ਚਾਹੁੰਦਾ ਸੀ। ਪਰ ਸਰਦਾਰ ਪ੍ਰਤਾਪ ਸਿੰਘ ਕੈਰੋਂ, ਜਥੇਦਾਰ ਊਧਮ ਸਿੰਘ ਨਾਗੋਕੇ ਤੇ ਕੇਂਦਰੀ ਰੱਖਿਆ ਮੰਤਰੀ ਸਰਦਾਰ ਬਲਦੇਵ ਸਿੰਘ ਇੱਕਦਮ ਪੈਪਸੂ ਦੀ ਸਰਕਾਰ ਦੀ ਮਦਦ ਤੇ ਆ ਗਏ। ਇਹਨਾਂ ਦੀ ਮਦਦ ਕਰਕੇ ਬ੍ਰਿਸ਼ਭਾਨ ਦਾ ਹੌਸਲਾ ਹੀ ਨਹੀਂ ਪਿਆ ਕਿ ਉਹ ਪਟਿਆਲਾ ਵਿਖੇ ਹਿੰਦੂ ਕਾਨਫਰੰਸ ਕਰੇ। ਹੁਣ ਉਨੱਤੀ ਜਨਵਰੀ ਉੱਨੀ ਸੌ ਉਣੰਜਾ ਤੋਂ ਲੈ ਕੇ ਅਠਾਰਾਂ ਨਵੰਬਰ ਉੱਨੀ ਸੌ ਉਣੰਜਾ ਤੱਕ ਪੈਪਸੂ ਦੀ ਸਰਕਾਰ ਨੇ ਪਾਕਿਸਤਾਨ ਵਿੱਚੋਂ ਉੱਜੜ ਕੇ ਆਏ ਸ਼ਰਨਾਰਥੀਆਂ ਨੂੰ ਮੁੜ ਵਸਾਉਣ ਲਈ ਹੱਦੋਂ ਵੱਧ ਦਿਲਚਸਪੀ ਲੈ ਕੇ ਕੰਮ ਕੀਤਾ। ਪਰ ਬ੍ਰਿਸ਼ਭਾਨ ਐਸਾ ਲੱਕ ਬੰਨ੍ਹ ਕੇ ਪੈਪਸੂ ਦੀ ਸਰਕਾਰ ਦੇ ਵਿਰੁੱਧ ਕੰਮ ਕਰ ਰਿਹਾ ਸੀ ਕਿ ਉਹਨੇ ਪੈਪਸੂ ਦੇ ਬਾਂਗਰ ਦੇ ਇਲਾਕੇ 'ਚ, ਜਿੱਥੇ ਹਿੰਦੂਆਂ ਦੀ ਬਹੁਤ ਵੱਡੀ ਆਬਾਦੀ ਸੀ, ਪੂਰਾ ਭੰਡੀ ਪ੍ਰਚਾਰ ਕੀਤਾ ਸੀ ਤੇ ਉੱਥੋਂ ਦੀ ਆਬਾਦੀ ਨੂੰ ਪੈਪਸੂ ਦੇ ਖਿਲਾਫ ਬਗਾਵਤ ਕਰਨ ਲਈ ਵੀ ਪ੍ਰੇਰਦਾ ਰਿਹਾ। ਉਹ ਹਿੰਦੂਆਂ ਦੇ ਵੱਡੇ ਵੱਡੇ ਪ੍ਰਤੀਨਿਧ ਮੰਡਲਾਂ ਨੂੰ ਦਿੱਲੀ ਵੀ ਭੇਜਦਾ ਰਿਹਾ ਸੀ ਕਿ ਪੈਪਸੂ ਨੂੰ ਤੋੜਿਆ ਜਾਵੇ। ਬੇਸ਼ੱਕ ਹੋਮ ਮਿਨਿਸਟਰ ਸਰਦਾਰ ਪਟੇਲ ਨੇ ਬ੍ਰਿਸ਼ਭਾਨ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਸੀ ਕਿ ਉਹ ਵਿਰੋਧਤਾ ਛੱਡ ਕੇ ਸਰਦਾਰ ਗਿਆਨ ਸਿੰਘ ਰਾੜੇ ਵਾਲੇ ਤੇ ਉਹਦੇ ਸਲਾਹਕਾਰ ਮਿਸਟਰ ਐਮ ਆਰ ਭਿੱਡੇ ਦੀ ਮਦਦ ਕਰੇ। ਪੈਪਸੂ ਦੀ ਸਰਕਾਰ ਖਿਲਾਫ ਜਿੰਨੇ ਵੀ ਮੁਜ਼ਾਹਰੇ ਹੋਏ ਸਨ, ਉਹ ਸਾਰੇ ਬਾਂਗਰ ਦੇ ਇਲਾਕਿਆਂ ਵਿੱਚੋਂ ਸਨ, ਜਿਵੇਂ ਕਿ ਜੀਂਦ ਅਤੇ ਨਰਵਾਣਾ ਦੇ ਵਿੱਚ, ਨਾਰਨੌਲ ਅਤੇ ਮਹਿੰਦਰਗੜ੍ਹ ਦੇ ਇਲਾਕਿਆਂ 'ਚ। ਪੈਪਸੂ ਦੇ ਸਿੱਖ ਇਲਾਕਿਆਂ 'ਚ ਕੋਈ ਵੀ ਰੋਸ ਮੁਜ਼ਾਹਰਾ ਨਹੀਂ ਹੋਇਆ ਸੀ। ਜਦੋਂ ਬ੍ਰਿਸ਼ਭਾਨ ਨੇ ਬੰਦਿਆਂ ਨੇ ਬ੍ਰਿਸ਼ਭਾਨ ਦੇ ਬੰਦਿਆਂ ਨੇ ਸ਼ਿਕਾਇਤਾਂ ਲਾ ਲਾ ਕੇ ਕੇਂਦਰ ਸਰਕਾਰ ਅੱਗੇ ਢੇਰ ਲਾ ਦਿੱਤਾ, ਤਾਂ ਪੈਪਸੂ ਸਰਕਾਰ ਦੀਆਂ ਇਨਕੁਆਇਰੀਆਂ ਕਰਵਾਈਆਂ ਗਈਆਂ ਸਨ।
ਭਾਵੇਂ ਕਿ ਕੇਂਦਰ ਦੀ ਸਰਕਾਰ ਨੇ ਇਹ ਦੇਖ ਲਿਆ ਸੀ ਕਿ ਪੈਪਸੂ ਦੀ ਸਰਕਾਰ ਨਾ ਤਾਂ ਅਕਾਲੀ ਦਲ ਮੰਨ ਰਿਹਾ ਹੈ, ਨਾ ਹੀ ਪਰਜਾ ਮੰਡਲ ਮੰਨ ਰਹੀ ਹੈ। ਭਾਵੇਂ ਇਨਕੁਆਇਰੀਆਂ ਰਾਹੀਂ ਸੱਚਮੁੱਚ ਹੀ ਸਰਕਾਰ ਦੋਸ਼ੀ ਪਾਈ ਗਈ ਸੀ। ਸਿੱਟਾ ਇਹ ਸੀ ਕਿ ਉਨੱਤੀ ਨਵੰਬਰ ਉੱਨੀ ਸੌ ਉਣੰਜਾ ਨੂੰ ਸਰਦਾਰ ਗਿਆਨ ਸਿੰਘ ਰਾੜੇ ਵਾਲੀ ਸਰਕਾਰ ਨੂੰ ਕੇਂਦਰ ਵੱਲੋਂ ਭੰਗ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਪੈਪਸੂ ਦੀ ਚੰਗੀ ਭਲੀ ਕੰਮ ਕਰ ਰਹੀ ਸਰਕਾਰ ਨੂੰ ਭੰਗ ਕਰ ਦੇਣ ਨਾਲ ਪੈਪਸੂ ਦੇ ਸਿੱਖ ਜਗਤ ਦੇ ਵਿੱਚ ਸੋਗ ਦੀ ਇੱਕ ਲਹਿਰ ਫੈਲ ਗਈ। ਇਸ ਸੋਗ ਨੂੰ ਦੇਖ ਕੇ ਸ਼ਾਇਦ ਅਕਾਲੀ ਦਲ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ ਸਨ। ਅੱਖਾਂ ਪੂੰਝਣ ਵਜੋਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਵੀ ਸਰਕਾਰ ਭੰਗ ਕੀਤੇ ਜਾਣ ਦੀ ਨਿਖੇਧੀ ਕੀਤੀ। ਮਾਸਟਰ ਹਰ ਸਮੇਂ ਵੇਲਾ ਵਿਹਾ ਚੁੱਕੀ ਗੱਲ ਕਰਦਾ ਸੀ। ਹੁਣ ਛੱਬੀ ਨਵੰਬਰ ਉੱਨੀ ਸੌ ਪੰਜਾਹ ਨੂੰ ਪੈਪਸੂ ਦੀ ਸਰਕਾਰ ਨੇ ਉਹ ਝੰਡਾ ਬਦਲਤਾ ਸੀ ਜਿਹੜਾ ਪਹਿਲਾਂ ਇਕੱਲੀ ਪਟਿਆਲਾ ਰਿਆਸਤ ਦਾ ਹੁੰਦਾ ਸੀ। ਇਹ ਇਹ ਉਹ ਝੰਡਾ ਸੀ ਜਿਹੜਾ ਪਹਿਲੇ ਸਮਿਆਂ 'ਚ ਅਹਿਮਦ ਸ਼ਾਹ ਅਬਦਾਲੀ ਨੇ ਪਟਿਆਲੇ ਦੇ ਰਾਜਾ ਅਮਰ ਸਿੰਘ ਨੂੰ ਰਾਜਗੀ ਦੇ ਚਿੰਨ੍ਹ ਦੇਣ ਸਮੇਂ ਦਿੱਤਾ ਸੀ। ਹੁਣ ਕਿਉਂਕਿ ਸਾਰੀਆਂ ਰਿਆਸਤਾਂ ਨੂੰ ਇਕੱਠੀਆਂ ਕਰਕੇ ਪੈਪਸੂ ਬਣਾ ਦਿੱਤਾ ਗਿਆ ਸੀ ਅਤੇ ਪੈਪਸੂ ਭਾਰਤੀ ਸੰਵਿਧਾਨ ਦੇ ਤਹਿਤ ਬਣਾਇਆ ਗਿਆ ਸੀ, ਇਸ ਲਈ ਸਰਦਾਰ ਗਿਆਨ ਸਿੰਘ ਰਾੜੇਵਾਲਾ ਮੁੱਖ ਮੰਤਰੀ ਪੈਪਸੂ ਨੇ ਰਾਜ ਪ੍ਰਮੁੱਖ ਮਹਾਰਾਜਾ ਯਾਦਵਿੰਦਰ ਸਿੰਘ ਤੇ ਹੋਰ ਸੀਨੀਅਰ ਅਧਿਕਾਰੀਆਂ ਨਾਲ ਸਲਾਹ ਕਰਕੇ ਇਸ ਪੁਰਾਣੇ ਰਿਆਸਤੀ ਝੰਡੇ ਨੂੰ ਬਦਲ ਕੇ ਰਾਜ ਪ੍ਰਮੁੱਖ ਦਾ ਝੰਡਾ ਲਹਿਰਾਤਾ। ਪੈਪਸੂ ਦਾ ਝੰਡਾ ਕੁਝ ਕੁ ਫਕਰ ਫਰਕ ਨਾਲ ਤਿਰੰਗੇ ਝੰਡੇ ਦੇ ਨਾਲ ਹੀ ਮਿਲਦਾ ਜੁਲਦਾ ਸੀ। ਫਰਕ ਇਹ ਸੀ ਕਿ ਪੈਪਸੂ ਨੇ ਆਪਣੇ ਕੁਝ ਵਿਸ਼ੇਸ਼ਤਾ ਵਜੋਂ ਇਹ ਸ਼ਬਦ ਉਸ ਵਿੱਚ ਉਕੇਰ ਦਿੱਤੇ ਸੀਗੇ ਕਿ ਤੇਰਾ ਘਰ ਮੇਰਾ ਆਸੈ। ਇਹ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਹੁਕਮਨਾਮੇ 'ਚ ਅੰਕਿਤ ਸਨ ਜਿਹੜਾ ਉਹਨਾਂ ਨੇ ਪਟਿਆਲਾ ਰਿਆਸਤ ਦੇ ਬਾਨੀਆਂ ਨੂੰ ਖੁਸ਼ ਹੋ ਕੇ ਬਖਸ਼ਿਆ ਸੀ। ਇਹਨਾਂ ਸ਼ਬਦਾਂ ਦਾ ਭਾਵ ਸੀ ਕਿ ਤੁਹਾਡਾ ਘਰ ਗੁਰੂ ਦਾ ਠਿਕਾਣਾ ਹੈ। ਸਪਸ਼ਟ ਹੈ ਕਿ ਇਹਨਾਂ ਸ਼ਬਦਾਂ ਰਾਹੀਂ ਪੈਪਸੂ ਸਟੇਟ ਦੀ ਗੁਰੂ ਸਾਹਿਬਾਨ ਪ੍ਰਤੀ ਇੱਕ ਸ਼ਰਧਾ ਪ੍ਰਗਟ ਹੁੰਦੀ ਸੀ। ਪਰ ਮਾਸਟਰ ਤਾਰਾ ਸਿੰਘ ਨੇ ਇਸੇ ਗੱਲ ਤੇ ਰੌਲਾ ਪਾਉਣਾ ਸ਼ੁਰੂ ਕਰਤਾ ਸੀ ਕਿ ਪਹਿਲਾ ਝੰਡਾ ਕਿਉਂ ਬਦਲਾਇਆ ਗਿਆ। ਜਦੋਂ ਰੌਲਾ ਜ਼ਿਆਦਾ ਵੱਧ ਗਿਆ ਸੀ ਤਾਂ ਸਰਦਾਰ ਰਾੜੇਵਾਲਾ ਸਾਹਿਬ ਨੇ, ਜਿਹੜਾ ਕਿ ਅਕਾਲੀ ਦਲ ਨਾਲ ਕਿਸੇ ਵੀ ਝਗੜੇ 'ਚ ਨਹੀਂ ਆਉਣਾ ਚਾਹੁੰਦਾ ਸੀ, ਮਾਸਟਰ ਤਾਰਾ ਸਿੰਘ ਨੂੰ ਮਿਲ ਕੇ ਸਮਝਾਇਆ ਸੀ ਕਿ ਪਹਿਲਾ ਝੰਡਾ ਪਟਿਆਲਾ ਰਿਆਸਤ ਦੀ ਅਬਦਾਲੀ ਪ੍ਰਤੀ ਗੁਲਾਮੀ ਨੂੰ ਦਰਸਾਉਂਦਾ ਸੀ। ਹੁਣ ਭਾਰਤ ਸਰਕਾਰ ਦੇ ਹੁਕਮ ਨਾਲ ਲਹਿਰਾਇਆ ਗਿਆ ਇਹ ਨਵਾਂ ਝੰਡਾ ਹੈ। ਹੁਣ ਭਾਰਤ ਸਰਕਾਰ ਨੇ ਉਹਨਾਂ ਸਾਰੀਆਂ ਰਿਆਸਤਾਂ ਦੇ ਰਾਜੇ ਰਾਜ ਪ੍ਰਮੁੱਖਾਂ ਨੂੰ ਹਦਾਇਤਾਂ ਕੀਤੀਆਂ ਸਨ ਜਿਨ੍ਹਾਂ ਨੇ ਪੈਪਸੂ ਵਾਂਗ ਆਪੋ ਆਪਣੀਆਂ ਰਿਆਸਤਾਂ ਨੂੰ ਭਾਰਤੀ ਰਾਜਾਂ ਦਾ ਰੂਪ ਦਿੱਤਾ ਸੀ ਕਿ ਉਹ ਆਪੋ ਆਪਣੀ ਵਿਸ਼ੇਸ਼ਤਾ ਰੱਖ ਕੇ ਇੱਕ ਸਾਂਝਾ ਝੰਡਾ ਤਿਆਰ ਕਰ ਲੈਣ ਜਿਹੜਾ ਤਿਰੰਗੇ ਝੰਡੇ ਦੇ ਮਾਡਲ ਨਾਲ ਮਿਲਦਾ ਹੋਵੇ, ਫਿਰ ਇਸੇ ਝੰਡੇ ਨੂੰ ਹੀ ਆਪੋ ਆਪਣੇ ਸਟੇਟਾਂ ਵਿੱਚ ਲਹਿਰਾਉਣ। ਪਤਾ ਨਹੀਂ ਇਹ ਗੱਲ ਮਾਸਟਰ ਤਾਰਾ ਸਿੰਘ ਦੀ ਸਮਝ ਵਿੱਚ ਆਈ ਸੀ ਜਾਂ ਨਹੀਂ, ਪਰ ਉਹ ਰੌਲਾ ਪਾਉਣ ਤੋਂ ਚੁੱਪ ਕਰ ਗਿਆ ਸੀ। ਪੈਪਸੂ ਵਿੱਚ ਅਠਾਰਾਂ ਨਵੰਬਰ ਉੱਨੀ ਸੌ ਉਣੰਜਾ ਤੋਂ ਲੈ ਕੇ ਬਾਈ ਮਈ ਉੱਨੀ ਸੌ ਇਕਵੰਜਾ ਤੱਕ ਰਾਸ਼ਟਰਪਤੀ ਰਾਜ ਲੱਗਿਆ ਰਿਹਾ ਸੀ।
ਆਖਰ ਬ੍ਰਿਸ਼ਭਾਨ ਤੇ ਕਰਨਲ ਰਘਬੀਰ ਸਿੰਘ ਦੇ ਧੜਿਆਂ ਦੇ ਆਪਸ 'ਚ ਇਕੱਠਿਆਂ ਹੋਣ ਨਾਲ ਨਵੀਂ ਕਾਂਗਰਸ ਪਾਰਟੀ ਨੇ ਕਰਨਲ ਰਘਬੀਰ ਸਿੰਘ ਨੂੰ ਆਪਣੀ ਵਿਧਾਨ ਮੰਡਲ ਦਾ ਨੇਤਾ ਚੁਣ ਲਿਆ। ਸਿੱਟੇ ਵਜੋਂ ਕਰਨਲ ਰਘਬੀਰ ਸਿੰਘ ਦੀ ਨਵੀਂ ਸਰਕਾਰ ਨੇ ਤੇਈ ਮਈ ਨੂੰ ਸਹੁੰ ਚੱਕ ਲਈ। ਮੰਤਰੀ ਮੰਡਲ ਮਾ ਜਿਹੜੇ ਸ਼ਾਮਲ ਸੀ, ਪਹਿਲਾ ਬ੍ਰਿਸ਼ਭਾਨ, ਗਿਆਨੀ ਜੈਲ ਸਿੰਘ, ਨਿਹਾਲ ਸਿੰਘ ਤਖਸ਼ਕ, ਦੇਸਰਾਜ ਗੁਪਤਾ, ਤੀਰਥ ਸਿੰਘ, ਸੰਪੂਰਨ ਸਿੰਘ, ਡਿਪਟੀ ਮੰਤਰੀ ਹਰਚੰਦ ਸਿੰਘ ਤੇ ਰੌਸ਼ਨ ਲਾਲ। ਇਹ ਸਾਰੀ ਖੇਡ ਬ੍ਰਿਸ਼ਭਾਨ ਦੀ ਸੀ। ਇਹਨੇ ਲਗਾਤਾਰ ਪੈਪਸੂ ਸਟੇਟ ਦੀ ਹੀ ਵਿਰੋਧਤਾ ਜਾਰੀ ਰੱਖੀ ਹੋਈ ਸੀ। ਜਦੋਂ ਇਹਦੇ ਇਕੱਲੇ ਦਾ ਜ਼ੋਰ ਨਹੀਂ ਚੱਲਿਆ ਸੀ ਤਾਂ ਇਹਨੇ ਰਘਬੀਰ ਸਿੰਘ ਨਾਲ ਮਿਲ ਕੇ ਸਰਦਾਰ ਗਿਆਨ ਸਿੰਘ ਰਾੜੇ ਵਾਲੀ ਸਰਕਾਰ ਬਣਨ ਤੋਂ ਰੋਕਣ ਵਿੱਚ ਹੀ ਭਲਾਈ ਸਮਝੀ ਸੀ। ਤਾਂ ਇਸ ਸਰਕਾਰ ਵਿੱਚ ਚੱਲਦੀ ਬ੍ਰਿਸ਼ਭਾਨ ਦੀ ਉਹ ਸੀ। ਬੇਸ਼ੱਕ ਕਰਨਲ ਰਘਬੀਰ ਸਿੰਘ ਬੜੇ ਚੰਗੇ ਸਮਝਦਾਰ ਅਤੇ ਪੈਪਸੂ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਣ ਵਾਲੇ ਨੇਤਾ ਸੀ, ਪਰ ਇਸ ਸਰਕਾਰ ਦੀ ਸਾਰੀ ਤਾਕਤ ਹੀ ਬ੍ਰਿਸ਼ਭਾਨ ਉੱਪਰ ਨਿਰਭਰ ਕਰਦੀ ਸੀਗੀ। ਉੱਨੀ ਸੌ ਬਵੰਜਾ ਦੇ ਚੜ੍ਹਦੇ ਸਾਲ ਸਾਰੇ ਭਾਰਤ ਵਿੱਚ ਰਾਜਾਂ ਦੀਆਂ ਵਿਧਾਨ ਸਭਾਈ ਚੋਣਾਂ ਹੋਣ ਦਾ ਸਾਲ ਸੀ। ਸੰਤਾਲੀ ਦੀ ਸੱਤਾ ਤਬਾਦਲੀ ਪਿੱਛੋਂ ਭਾਰਤ ਦੀਆਂ ਇਹ ਪਹਿਲੀਆਂ ਵਿਧਾਨ ਸਭਾਈ ਚੋਣਾਂ ਹੋਣੀਆਂ ਸਨ। ਇਸ ਲਈ ਪੈਪਸੂ ਵਿੱਚ ਕਾਂਗਰਸ ਸਰਕਾਰ ਦਾ ਬਣ ਜਾਣਾ ਕਾਂਗਰਸ ਪਾਰਟੀ ਵੱਲੋਂ ਚੋਣਾਂ ਲੜਨ ਵਿੱਚ ਬਹੁਤ ਸਹਾਈ ਹੋਣ ਵਾਲੀ ਗੱਲ ਹੋਣੀ ਸੀ। ਇੱਥੇ ਇੱਕ ਗੱਲ ਦਾ ਖਾਸ ਜ਼ਿਕਰ ਕਰ ਲੈਣਾ ਕੋਈ ਗੈਰ ਵਾਜਬ ਨਹੀਂ ਹੋਊਗਾ। ਇਹ ਜ਼ਿਕਰ ਹੈ ਕਿ ਭਾਰਤ ਦੇ ਹੋਮ ਮਿਨਿਸਟਰ ਸਰਦਾਰ ਵੱਲਭ ਭਾਈ ਪਟੇਲ ਦੀ ਮੌਤ ਦਾ। ਉਹਦੀ ਮੌਤ ਪੰਦਰਾਂ ਦਸੰਬਰ ਉੱਨੀ ਸੌ ਪੰਜਾਹ 'ਚ ਹੋ ਗਈ ਸੀ। ਕੇਂਦਰੀ ਮੰਤਰੀ ਮੰਡਲ ਵਿੱਚੋਂ ਸਿਰਫ ਸਰਦਾਰ ਪਟੇਲ ਹੀ ਸੀਗਾ ਜਿਨ੍ਹਾਂ ਦੀ ਮਦਦ ਸਦਕਾ ਪੈਪਸੂ ਬਣਿਆ ਸੀ। ਪਟੇਲ ਦੇ ਹੁੰਦਿਆਂ ਨਹਿਰੂ ਦਾ ਸਹਿਮਤ ਹੋਣਾ ਜਾਂ ਨਾ ਹੋਣਾ ਕੋਈ ਬਹੁਤੀ ਮਹੱਤਤਾ ਨਹੀਂ ਰੱਖਦਾ ਸੀ, ਪਰ ਸਰਦਾਰ ਪਟੇਲ ਦੀ ਮੌਤ ਨਾਲ ਸਾਰਾ ਪਾਸਾ ਹੀ ਬਦਲ ਗਿਆ। ਪਟੇਲ ਦੇ ਹੁੰਦਿਆਂ ਬ੍ਰਿਸ਼ਭਾਨ ਦੀ ਬਹੁਤੀ ਸੁਣੀ ਨਹੀਂ ਜਾਂਦੀ ਸੀ, ਪਰ ਪਟੇਲ ਦੀ ਮੌਤ ਤੋਂ ਬਾਅਦ ਉਹਦੀ ਕੇਂਦਰ ਵਿੱਚ ਸੁਣੀ ਜਾਣ ਲੱਗ ਪਈ ਸੀ। ਕਰਨਲ ਰਘਬੀਰ ਸਿੰਘ ਦੀ ਅਗਵਾਈ 'ਚ ਸਰਕਾਰ ਦਾ ਬਣਨਾ ਇਸੇ ਕਰਕੇ ਹੀ ਸੰਭਵ ਹੋਇਆ ਸੀ। ਕਾਂਗਰਸ ਦੀ ਕੇਂਦਰੀ ਹਾਈ ਕਮਾਂਡ ਦਾ ਵਿਧਾਨ ਸਭਾਈ ਚੋਣਾਂ ਜਿੱਤਣ ਲਈ ਪੂਰਾ ਜ਼ੋਰ ਲੱਗਿਆ ਹੋਇਆ ਸੀ। ਪੰਜਾਬ ਵਿੱਚ ਵੀ ਕਾਂਗਰਸੀ ਸਰਕਾਰ ਸੀ ਤੇ ਹੁਣ ਪੈਪਸੂ ਵਿੱਚ ਵੀ ਕਾਂਗਰਸੀ ਸਰਕਾਰ ਬਣ ਗਈ ਸੀ। ਇਹ ਸਮੇਂ ਤੱਕ ਰਫਿਊਜੀਆਂ ਨੂੰ ਮੁੜ ਵਸਾਏ ਜਾਣ ਦੇ ਮਸਲੇ ਨੂੰ ਪੂਰੀ ਤਰ੍ਹਾਂ ਨਾਲ ਨਜਿੱਠ ਲਿਆ ਗਿਆ ਸੀ। ਕਿਸੇ ਪਾਸੇ ਵੀ ਕੋਈ ਰਿਫਿਊਜੀ ਕੈਂਪ ਨਹੀਂ ਸੀ। ਇਹ ਸਾਰੀਆਂ ਗੱਲਾਂ ਕਾਂਗਰਸੀ ਸਰਕਾਰਾਂ ਦੇ ਹੱਕ ਵਿੱਚ ਜਾ ਰਹੀਆਂ ਸਨ। ਸਿੱਟਾ ਉਹੀ ਹੋਇਆ ਜਿਹਦੇ ਅੰਦਾਜ਼ੇ ਲਾਏ ਜਾ ਰਹੇ ਸਨ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਿੱਚ ਵੀ ਅਤੇ ਪੈਪਸੂ ਵਿੱਚ ਵੀ ਚੋਣਾਂ ਪੰਜਾਬੀ ਬੋਲ ਦੇ ਆਧਾਰ ਤੇ ਨਵਾਂ ਪੰਜਾਬੀ ਸੂਬਾ ਬਣਾਉਣ ਦੇ ਨਾਂ ਤੇ ਲੜੀਆਂ ਸਨ। ਪੰਜਾਬੀ ਬੋਲਦੇ ਸੂਬੇ ਬਾਰੇ ਬੋਲਦਿਆਂ ਮਾਸਟਰ ਤਾਰਾ ਸਿੰਘ ਸਮੇਤ ਸਾਰੇ ਅਕਾਲੀ ਲੀਡਰ ਹੀ ਇਹੋ ਕਹਿੰਦੇ ਸਨ ਕਿ ਪੈਪਸੂ ਨੂੰ ਪੰਜਾਬ 'ਚ ਸ਼ਾਮਲ ਕਰਕੇ ਪੰਜਾਬੀ ਸੂਬਾ ਬਣਾਓ। ਮਤਲਬ ਕਿ ਅਕਾਲੀ ਪੰਜਾਬੀ ਸੂਬੇ ਲਈ ਪੈਪਸੂ ਨੂੰ ਤੋੜ ਦਿੱਤੇ ਜਾਣ ਲਈ ਕਹਿ ਰਹੇ ਸਨ।
ਪੈਪਸੂ ਦੀ ਕਾਂਗਰਸ ਵੀ ਇਹ ਤਰ੍ਹਾਂ ਬੋਲਦੀ ਸੀ। ਬ੍ਰਿਸ਼ਭਾਨ ਹਰ ਥਾਂ ਤੇ ਇਹੀ ਬੋਲਦਾ ਹੋਇਆ ਕਹਿ ਰਿਹਾ ਸੀ ਕਿ ਧਰਮ ਨਿਰਪੱਖ ਭਾਰਤ ਵਿੱਚ ਸਿੱਖਾਂ ਜੈਸੇ ਇੱਕ ਫਿਰਕੇ ਦੇ ਆਧਾਰ ਤੇ ਇੱਕ ਸਟੇਟ ਪੈਪਸੂ ਕਿਉਂ ਬਣਾਈ ਗਈ ਹੈ। ਦੇਖੋ, ਦੋਵੇਂ ਵੱਡੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਪੈਪਸੂ ਨੂੰ ਤੋੜਨ ਲਈ ਕਹਿ ਰਹੀਆਂ ਸਨ। ਬੇਸ਼ੱਕ ਕਹਿਣ ਲਈ ਕਾਂਗਰਸ ਇਸ ਗੱਲ ਨੂੰ ਕਿਸੇ ਹੋਰ ਉਦੇਸ਼ ਨਾਲ ਕਹਿ ਰਹੀ ਸੀ ਅਤੇ ਅਕਾਲੀ ਦਲ ਕਿਸੇ ਹੋਰ ਉਦੇਸ਼ ਨਾਲ ਕਹਿ ਰਿਹਾ ਸੀ। ਨਿਸ਼ਾਨਾ ਦੋਹਾਂ ਦਾ ਹੀ ਪੈਪਸੂ ਦਾ ਸ਼ਿਕਾਰ ਕਰਨ ਦਾ ਸਾਧਿਆ ਹੋਇਆ ਸੀ। ਅਜਿਹੇ ਹਾਲਾਤਾਂ 'ਚ ਪੈਪਸੂ ਦਾ ਕੌਣ ਵਿਚਾਰਾ ਸੀ? ਦੇਖਣ ਵਾਲੀ ਗੱਲ ਇਹ ਸੀ ਕਿ ਚੋਣਾਂ 'ਚ ਅਕਾਲੀ ਦਲ ਪੰਜਾਬ ਵਿੱਚ ਵੀ ਅਤੇ ਪੈਪਸੂ ਵਿੱਚ ਵੀ ਬੁਰੀ ਤਰ੍ਹਾਂ ਹਾਰ ਗਿਆ ਸੀ। ਪੰਜਾਬ ਵਿੱਚ ਤਾਂ ਇੱਕ ਦੋ ਨੂੰ ਛੱਡ ਕੇ ਮਾਸਟਰ ਤਾਰਾ ਸਿੰਘ ਵੱਲੋਂ ਖੜ੍ਹੇ ਕੀਤੇ ਗਏ ਉਮੀਦਵਾਰ ਸਾਰੇ ਹੀ ਹਾਰ ਗਏ। ਹਾਰਿਆ ਤਾਂ ਉਹ ਇਹ ਪੈਪਸੂ ਵਿੱਚੇ ਸੀ, ਪਰ ਪੈਪਸੂ ਦੀ ਹਾਰ ਇੰਨੀ ਬੁਰੀ ਨਹੀਂ ਸੀ। ਫਿਰ ਵੀ ਪੈਪਸੂ ਵਿੱਚ ਵੀ ਅਕਾਲੀ ਦਲ ਕਾਂਗਰਸ ਤੋਂ ਬਹੁਤ ਪਿੱਛੇ ਸੀ। ਚੋਣਾਂ ਸੱਤ ਜਨਵਰੀ ਨੂੰ ਹੋਈਆਂ ਸਨ। ਦਸ ਜਨਵਰੀ ਉੱਨੀ ਸੌ ਬਵੰਜਾ ਨੂੰ ਚੋਣਾਂ ਦੇ ਨਤੀਜੇ ਸਾਹਮਣੇ ਆਏ ਸੀ। ਪੈਪਸੂ ਦੀਆਂ ਕੁੱਲ ਸੀਟਾਂ ਸੱਠ ਸਨ। ਇਹਨਾਂ ਵਿੱਚੋਂ ਲਗਭਗ ਕਾਂਗਰਸ ਛੱਬੀ ਜਿੱਤ ਗਈ ਸੀ ਤੇ ਅਕਾਲੀ ਦਲ ਉੱਨੀ ਜਿੱਤਿਆ ਸੀ। ਮਤਲਬ ਕਿ ਪੈਪਸੂ ਦੀ ਸਿੱਖ ਸਟੇਟ ਵਿੱਚ ਵੀ ਅਕਾਲੀ ਦਲ ਕਾਂਗਰਸ ਤੋਂ ਛੇ ਸੀਟਾਂ ਪਿੱਛੇ ਸੀ। ਸੰਤ ਆਜ਼ਾਦ ਉਮੀਦਵਾਰ ਜਿੱਤੇ ਸਨ ਸੱਤ। ਇਹਨਾਂ ਵਿੱਚ ਇੱਕ ਸਰਦਾਰ ਗਿਆਨ ਸਿੰਘ ਰਾੜੇਵਾਲਾ ਸਨ। ਬ੍ਰਿਸ਼ਭਾਨ ਨੇ ਮਾਸਟਰ ਤਾਰਾ ਸਿੰਘ ਦੇ ਸਭ ਤੋਂ ਵੱਡੇ ਭਲਵਾਨ ਅਤੇ ਪੈਪਸੂ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਪ੍ਰੀਤਮ ਸਿੰਘ ਗੁੱਜਰਾਂ ਨੂੰ ਹਰਾ ਦਿੱਤਾ ਸੀ। ਸਰਦਾਰ ਜੋਗਿੰਦਰ ਸਿੰਘ ਮਾਨ, ਜਿਹੜਾ ਕਿ ਵਰਤਮਾਨ ਸਿਮਰਨਜੀਤ ਸਿੰਘ ਮਾਨ ਦਾ ਪਿਤਾ ਸੀ, ਇਹਨੂੰ ਬਲਵੰਤ ਸਿੰਘ ਚਨਾਰਥਲ ਨੇ ਸਰਹੰਦ ਤੋਂ ਹਰਾ ਦਿੱਤਾ ਸੀ। ਪੈਪਸੂ ਤੋਂ ਦੋ ਪਾਰਲੀਮੈਂਟ ਮੈਂਬਰ ਸਰਦਾਰ ਹੁਕਮ ਸਿੰਘ, ਸਰਦਾਰ ਅਜੀਤ ਸਿੰਘ ਬਠਿੰਡਾ ਜਿੱਤ ਗਏ ਸੀ। ਤਿੰਨ ਮੈਂਬਰ ਵਿਧਾਨ ਸਭਾ ਦੇ ਕਾਮਰੇਡ ਜਿੱਤੇ ਸੀ ਅਤੇ ਤਿੰਨੇ ਜਨ ਸੰਘ, ਜਿਹੜੀ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਜਿੱਤੀ ਸੀਗੀ। ਇੱਕ ਇੱਕ ਮੈਂਬਰ ਹੋਰ ਨਾਮਾਲੂਮ ਪਾਰਟੀਆਂ ਦੇ ਜਿੱਤੇ ਸੀ। ਕਾਂਗਰਸ ਅਸੈਂਬਲੀ ਪਾਰਟੀ ਨੇ ਕਰਨਲ ਰਘਬੀਰ ਸਿੰਘ ਨੂੰ ਆਪਣਾ ਲੀਡਰ ਚੁਣ ਲਿਆ ਸੀ। ਇਹ ਪਹਿਲੀ ਮਾਰਚ ਉੱਨੀ ਸੌ ਬਵੰਜਾ ਦੀ ਗੱਲ ਸੀ। ਉੱਨੀ ਮਾਰਚ ਨੂੰ ਕਾਂਗਰਸ ਦੀ ਇਹ ਸਰਕਾਰ ਨੂੰ ਮੰਤਰੀ ਮੰਡਲ ਸਮੇਤ ਸਹੁੰ ਚੁਕਾਈ ਜਾਣੀ ਸੀ। ਸਹੁੰ ਚੁੱਕ ਸਮਾਗਮ ਮੋਤੀ ਬਾਗ ਮਹਿਲ ਦੇ ਲਾਇਬ੍ਰੇਰੀ ਹਾਲ 'ਚ ਕੀਤਾ ਜਾਣਾ ਸੀ। ਮੰਤਰੀ ਮੰਡਲ 'ਚ ਮੰਤਰੀ ਹੋਣੇ ਸਨ। ਬ੍ਰਿਸ਼ਭਾਨ ਨੰਬਰ ਦੋ ਦੇ ਮੰਤਰੀ ਸੀ। ਤੀਰਥ ਸਿੰਘ, ਚੌਧਰੀ ਨਿਹਾਲ ਸਿੰਘ ਤਕਸ਼ਕ ਅਤੇ ਫਤਿਹ ਸਿੰਘ ਮਲਵਈ, ਚੌਧਰੀ ਇੰਦਰ ਸਿੰਘ ਮਲਕ, ਚੌਧਰੀ ਕਾਹਨ ਸਿੰਘ ਤੇ ਸਰਦਾਰ ਹਰਚਰਨ ਸਿੰਘ ਡਿਪਟੀ ਮੰਤਰੀ ਹੋਣੇ ਸੀ। ਕੁਦਰਤ ਦੀ ਐਸੀ ਕਰਨੀ ਹੋਈ ਕਿ ਜਿਹੜੇ ਮੰਤਰੀ ਮੰਡਲ ਨੂੰ ਕਰਨਲ ਰਘਬੀਰ ਸਿੰਘ ਦੀ ਅਗਵਾਈ ਹੇਠ ਸਹੁੰ ਚੁਕਾਈ ਜਾਣੀ ਸੀ, ਇਹਦੇ ਮੰਤਰੀਆਂ ਦੇ ਵਿੱਚ ਮਹਿਕਮੇ ਵੰਡਣ ਉਪਰੰਤ ਰੌਲਾ ਪੈ ਗਿਆ ਔਰ ਰੌਲਾ ਬ੍ਰਿਸ਼ਭਾਨ ਕਰਕੇ ਪਿਆ ਸੀ। ਉਹ ਖੁਦ ਵੀ ਅਤੇ ਆਪਣੇ ਸਾਥੀਆਂ ਨੂੰ ਵੀ ਮਹੱਤਵਪੂਰਨ ਮਹਿਕਮੇ ਦਿਵਾਉਣਾ ਚਾਹੁੰਦਾ ਸੀ, ਪਰ ਕਰਨਲ ਰਘਬੀਰ ਸਿੰਘ ਕੁਝ ਹੱਦ ਤੱਕ ਤਾਂ ਇਹਦੀ ਗੱਲ ਮੰਨਣ ਲਈ ਰਾਜੀ ਸੀ, ਪਰ ਉਹ ਸਾਰੇ ਮਹਿਕਮੇ ਬ੍ਰਿਸ਼ਭਾਨ ਦੀ ਮਰਜ਼ੀ ਅਨੁਸਾਰ ਨਹੀਂ ਦੇ ਸਕਦਾ ਸੀ। ਇਹ ਰੌਲਾ ਸਾਰਾ ਦਿਨ ਹੀ ਚੱਲਦਾ ਰਿਹਾ। ਅਚਨਚੇਤ ਹੀ ਕੁਝ ਮੈਂਬਰ ਕਾਂਗਰਸ ਪਾਰਟੀ ਨੂੰ ਛੱਡ ਕੇ ਸਰਦਾਰ ਗਿਆਨ ਸਿੰਘ ਰਾੜੇਵਾਲਾ ਦੇ ਕੋਲ ਚਲੇ ਗਏ। ਗੈਰ ਕਾਂਗਰਸੀ ਵਿਰੋਧੀ ਪਾਰਟੀਆਂ ਨੇ ਇਕੱਠਿਆਂ ਹੋ ਕੇ ਆਜ਼ਾਦ ਉਮੀਦਵਾਰ ਸਰਦਾਰ ਗਿਆਨ ਸਿੰਘ ਰਾੜੇਵਾਲਾ ਨੂੰ ਆਪਣਾ ਨੇਤਾ ਚੁਣ ਲਿਆ। ਤਾਂ ਇਹਨਾਂ ਮੈਂਬਰਾਂ ਦੇ ਟੁੱਟਣ ਨਾਲ ਕਰਨਲ ਰਘਬੀਰ ਸਿੰਘ ਦੀ ਬਣਨ ਵਾਲੀ ਸਰਕਾਰ ਵਿੱਚ ਹੀ ਲਟਕ ਗਈ।
ਰਾਜ ਪ੍ਰਮੁੱਖ ਨੇ ਸਰਦਾਰ ਰਾੜੇਵਾਲਾ ਨੂੰ ਸਰਕਾਰ ਬਣਾਉਣ ਦਾ ਸੱਦਾ ਦਿੱਤਾ। ਸਿੱਟੇ ਵਜੋਂ ਬਾਈ ਅਪ੍ਰੈਲ ਉੱਨੀ ਸੌ ਬਵੰਜਾ ਨੂੰ ਸਰਦਾਰ ਰਾੜੇਵਾਲਾ ਨੇ ਆਪਣੇ ਮੰਤਰੀ ਮੰਡਲ ਸਮੇਤ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕ ਲਈ। ਉਹਨਾਂ ਨਾਲ ਮੰਤਰੀ ਸਨ ਕਰਨਲ ਰਾਮ ਸਿੰਘ, ਭੁਪਿੰਦਰ ਸਿੰਘ ਮਾਨ, ਚੌਧਰੀ ਅਤਰ ਸਿੰਘ, ਦਾਰਾ ਸਿੰਘ, ਚੌਧਰੀ ਇੰਦਰ ਸਿੰਘ ਤੇ ਸਰਦਾਰ ਮੰਗਲ ਸਿੰਘ ਗਿੱਲ। ਤਾਂ ਦੋਸਤੋ, ਇਹ ਸੀ ਹੁਣ ਤੱਕ ਦੀ ਵੀਡੀਓ। ਹੁਣ ਅੱਗੇ ਕੀ ਹੁੰਦਾ ਦੱਸਦੇ ਹਾਂ, ਸਰਕਾਰ ਦੇ ਵਿੱਚ ਕੀ ਕੀ ਚੱਕਰਬਾਜ਼ੀਆਂ ਪੈਣੀਆਂ ਅੱਗੇ ਤੇ ਕਿੱਦਾਂ ਪੈਪਸੂ ਸਟੇਟ ਜਿਹੜੀ ਇਹ ਖਤਮ ਹੋਈ ਹੈ, ਕਿਹਦੀ ਬਦੌਲਤ ਹੋਈ ਹੈ ਦੱਸਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।